ਹਾਂ ਜੀ ਰਾਲਿਆ ਜਿਹੜੇ ਮਜ਼ਾਕ ਕਰਾਉਂਦੇ ਇੱਕ ਦਿਨ ਫੁੱਟਵਾ ਕਰਾਇਆ ਕਰਨਗੇ ਜਾ ਥੋੜੀਆ ਮਜ਼ਾਕ ਥੋੜੀ ਆ ਕਾਲੇ ਕਾਲੇ ਹੋਏ ਕਾਲੇ ਤੂੰ ਠੀਕ ਤਾਂ ਹੈ ਨਾ ਤੂੰ ਹੋਸ਼ ਹੀ ਨਹੀਂ ਆ ਰਿਹਾ ਕਾਲੇ ਹਾਂ ਪਾਣੀ ਪਾਣੀ ਲੈ ਕੇ ਗੋਲਡੀ ਛੇਤੀ ਖਾ ਲਈ ਤਾਂ ਠੀਕ ਤਾਂ ਹੈ ਨਾ ਪਾਣੀ ਕੀ ਪੱਕੀ ਹੋ ਗਈ ਗੋਲਡੀ ਛੇਤੀ ਆ ਲੈ ਤੇ ਪਾਣੀ ਪਾ ਲਈ ਲੈ ਪਾਣੀ ਪੀ ਲਾ ਖਾ ਲਈ ਤਾਂ ਠੀਕ ਹੈ ਨਾ ਇਹ ਤੂੰ ਆ ਗਈ ਹੋ ਗਿਆ ਤੂੰ ਜਾਨੂ ਤਾਂ ਗਲਾਸ ਉੱਧਰ ਲੈ ਕੇ ਚਲੀ ਜਾ ਉਹ ਪਾ ਲੈ ਕੇ ਚਲਦੇ ਇਹਨੂੰ ਚੱਲ ਗੋਲਡੀ ਚੱਲ ਓਏ la giro ਗੋਲਦੀ ਕਾਲਾ ਠੀਕ ਤਾਂ ਹੋ ਜਾਊਗਾ ਨਾ ਹਾਂ ਹਾਂ ਹਿਰੋ ਟੈਨਸ਼ਨ ਨਾ ਕਰ ਤੂੰ ਕਾਲੇ ਕਾਲੇ ਆਜਾ ਆਪਾਂ ਬਾਰੇ ਬੈਜਾਂਗੇ ਇਹਨੂੰ ਆਰਾਮ ਕਰ ਲੰਦੇ ਲੈਦੇ ਸਿਰ ਚ ਸੱਟ ਲੱਗੀ ਆ ਸਹੀ ਗੱਲ ਐ ਐਵੇਂ ਨਹੀਂ ਤਾਂ ਹੋਰ ਵਾਧਾ ਹੋ ਜਾਊ ਸਿੱਟੇ ਹੂੰ ਜ਼ੋਰ ਪਾਊਗਾ ਆਪਾਂ ਬਾਰ ਗੱਲ ਕਰ ਲੈਂਦੇ ਆ ਆਜਾ ਇਹਨੂੰ ਆਰਾਮ ਕਰ ਲੈ ਸ਼ੁਕਰ ਹੈ ਪ੍ਰਮਾਤਮਾ ਦਾ ਆਪਾਂ ਟਾਈਮ ਤੇ ਪਤਾ ਲੱਗ ਗਿਆ ਸੀ ਨਹੀਂ ਹੋਣੀ ਤਾਂ ਸੱਚੀ ਕਾਲੇ ਨੂੰ ਮਾਰ ਹੀ ਦੇਣਾ ਸੀ ਔਰ ਹੀਰਾ ਕੁਝ ਵੀ ਕਰ ਸਕਦਾ ਸੀ ਕਾਲੇ ਨਾਲ ਦੇਖ ਲੈ ਦਿਮਾਗ ਕਿੱਡਾ ਦਾ ਮੇਰੇ ਕੋਲੇ ਨਾਲੇ ਰੋਜ਼ ਆਉਂਦਾ ਜੀ ਤੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਮੈਂ ਵੀ ਇਹੀ ਸੋਚੀ ਜਾਂਦੀ ਆ ਕਾਲੇ ਨਾਲ ਤਾਂ ਉਹਦੀ ਕੋਈ ਦੁਸ਼ਮਣੀ ਵੀ ਨਹੀਂ ਸੀ ਕੱਲ ਮੇਰੇ ਨਾਲ ਕਰਦਾ ਸਿੱਧੀ ਜੋ ਗੱਲ ਸੀ ਇਹ ਹੈਗਾ ਕੌਣ ਸੀ ਹੀਰਾ ਮੇਰੇ ਨਾਲ ਕਾਲਜ ਪੜਦਾ ਸੀ ਮੈਨੂੰ ਪਿਆਰ ਵੀ ਬਹੁਤ ਕਰਦਾ ਸੀ ਪਰ ਉਸ ਵੇਲੇ ਮੈਂ ਕਾਲੇ ਨੂੰ ਪਸੰਦ ਕਰਦੀ ਸੀ ਤੇ ਇਹ ਇਸ ਤੋਂ ਲੋ ਬਹੁਤ ਸੜਦਾ ਸੀ ਅੱਜ ਵੀ ਇਹਦੇ ਲੱਛਣ ਬਦਲੇ ਨਹੀਂ ਹੈਗੇ ਮੈਂ ਇੱਕ ਗੱਲ ਕਹਾਂ ਹਾਂ ਜਦੋਂ ਕਾਲੇ ਨੂੰ ਕੁਝ ਕਹਿਣਾ ਹੁੰਦਾ ਨਾ ਉਸ ਟਾਈਮ ਹੀ ਕਹਿ ਸਕਦਾ ਜਦੋਂ ਦਾ ਸੋਡੇ ਪਚਕਾਰ ਆਇਆ ਸਮਝੀ ਨਹੀਂ ਮੈਂ ਕੁਝ ਮੈਂ ਸਮਝਾਉਣਾ ਹੀਰਾ ਇਹ ਮੁੰਡੇ ਦਾ ਕੰਮ ਨਹੀਂ ਹੈਗਾ ਕਿਸੇ ਦਾ ਹੋਰ ਹੈ ਫਿਰ ਹੋਰ ਕਿਉਂ ਕਰਵਾਊਗਾ ਕਾਲੇ ਨੂੰ ਕਿਵੇਂ ਕੁੱਟਿਆ ਮਾਰਿਆ ਸੀ ਨਾਲੇ ਸਿੰਮ ਵੀ ਤਾਂ ਉੱਥੇ ਕਰਨ ਦਾ ਹੀ ਲੱਭਿਆ ਸੀ ਹਾਂ ਇਹ ਗੱਲਾਂ ਮੰਨਦਾ ਮੈਂ ਹੀਰਾ ਇਹਦੇ ਨਾਲ ਗੱਲਾਂ ਮਿਲਦੀਆਂ ਨੇ ਪਰ ਅੱਪੇ ਤੇ ਯਕੀਨ ਵੀ ਨਹੀਂ ਕਰ ਸਕਦੇ ਇਹ ਕੰਮ ਕਿਸ ਨੇ ਕਰਿਆ ਪਰ ਜੇ ਕੰਮ ਕੋਈ ਹੋਰ ਕਰਵਾ ਰਿਹਾ ਫਿਰ ਉਹ ਕੌਣ ਹੋ ਸਕਦਾ ਉਹਦਾ ਕਾਲੇ ਨੂੰ ਪਤਾ ਹੀ ਨਾ ਹਿੰਦਾ ਨਹੀਂ ਵੀ ਦੁਸ਼ਮਣੀ ਹੋਵੇ ਕਿਸੇ ਨਾਲ ਪਰ ਹਾਲੇ ਤਾਂ ਉਹ ਬਿਮਾਰ ਹੋ ਰਿਹਾ ਆਪਾਂ ਤਾਂ ਉਹਨੂੰ ਪੁੱਛ ਵੀ ਨਹੀਂ ਸਕਦੇ ਸੱਟ ਵੀ ਦਿਮਾਗ ਤੇ ਲੱਗੀ ਐ ਐਵੇਂ ਉਹਦੇ ਦਿਮਾਗ ਤੇ ਜ਼ੋਰ ਪਊਗਾ ਚੱਲ ਉਹ ਠੀਕ ਹੋ ਜਾਂਦੇ ਫਿਰ ਉਹੀ ਦੱਸੂਗਾ ਆਪਾਂ ਨੂੰ ਤਾਂ ਕੀ ਪਤਾ ਨਾਲੇ ਸਹੀ ਗੱਲ ਐ ਜਦੋਂ ਠੀਕ ਹੋ ਗਿਆ ਆਪਾਂ ਉਹਦੇ ਨਾਲ ਪੁੱਛਾਂਗੇ ਹਾਂ ਹੋਰ ਚਾਚਾ ਜੀ ਹੋਰ ਕਿਵੇਂ ਰਹਿਣ ਠੀਕ ਆ ਠੀਕ ਹੋਈ ਹਾਂ ਤੂੰ ਦੱਸ ਕਿਵੇਂ ਠੀਕ ਵਧੀਆ ਜਮ ਐਨ ਆਪਾਂ ਨਾ ਤੁਸੀਂ ਦੱਸੋ ਕਿਵੇਂ ਆਉਣਾ ਹੋਇਆ ਜੀ ਮੈਂ ਤਾਂ ਮੋਟਰ ਤੇ ਗੇੜਾ ਮਾਰ ਰਾਂ ਸੀ ਮੈਂ ਤੈਨੂੰ ਦੇਖ ਕੇ ਇੱਧਰ ਨੂੰ ਆ ਗਿਆ ਮੈਂ ਚਲੋ ਉਹਦੇ ਜਸ਼ਨ ਕੋਲ ਚੱਲਦੇ ਆਂ ਅੱਛਾ ਅੱਛਾ ਤੇ ਮੈਨੂੰ ਤੇਰੀ ਚਾਚੀ ਦੱਸਦੀ ਆਪਣੇ ਕੰਨੀ ਪੁਲਿਸ ਕਿਵੇਂ ਗੇੜਾ ਮਾਰਨ ਆਈ ਸੀ ਉਹਦਾ ਕੁਛ ਨਹੀਂ ਚਾਚਾ ਜੀ ਉਹਦਾ ਕੁੜੀ ਦਾ ਰੌਲਾ ਸੀਗਾ ਮੜਾ ਜਾ ਉਹ ਸਾਲਿਓ ਕੀ ਕਰਦਾ ਤੁਸੀਂ ਕੁੜੀ ਦਾ ਰੌਲਾਗਾ ਤੂੰ ਚਾਚਾ ਗਲਤ ਸਮਝ ਗਿਆ ਤੈਨੂੰ ਮੈਂ ਦੱਸਦਾ ਮੈਨੂੰ ਕੋਈ ਦੁੱਖ ਜਿਹਾ ਚ ਲੱਗਦੇ ਹੋਏ ਤੁਸੀਂ ਤੁਸੀਂ ਪਲੀਸ ਮੇਰੀ ਹੈਲਪ ਕਰ ਦੋ ਹਾਂਜੀ ਦ ਮੈਨੂੰ ਨਾ ਬਹੁਤ ਭੁੱਖ ਲੱਗੀ ਆ ਮੈਂ ਕੁਝ ਖਾਣਾ ਅੱਛਾ ਕੁਝ ਖਾਣ ਨੂੰ ਹੈਗਾ ਨਹੀਂ ਜੀ ਆਪਾਂ ਕੋਈ ਬਾਹਰ ਹੀ ਖਾ ਲੈਨੇ ਕੋਈ ਚੀਜ਼ ਪਲੀਜ਼ ਜੀ ਤੁਸੀਂ ਕੁਝ ਖਾਣ ਨੂੰ ਦੇ ਦਿਓ ਮੈਨੂੰ ਉੱਥੇ ਤੁਹਾਡਾ ਬਹੁਤ ਐਸਾਨ ਹੋ ਤੁਸੀਂ ਐਂ ਕਰੋ ਇੱਕ ਗੱਲ ਹੈਗਾ ਆਪਣੇ ਘਰੀ ਬਗ ਚੱਲੋ ਨਾਲ ਤਾਂ ਕਰ ਲਓ ਰੈਸਟੋਰੈਂਟ ਉੱਥੇ ਜਾ ਕੇ ਨਾਲੇ ਲੰਚ ਸਕ ਲਿਓ ਜਦੋਂ ਤੁਸੀਂ ਇਹ ਕੰਮ ਤੋਂ ਦੂਰ ਹੀ ਰਿਆ ਕਰੋ ਲੋਕਾਂ ਦਾ ਕੀ ਪਤਾ ਕੀ ਇਲਜ਼ਾਮ ਤੁਹਾਡੇ ਤੇ ਲਾ ਦੇਣ ਚਾਚਾ ਜੀ ਮੈਂ ਤਾਂ ਕਿਹਾ ਸੀ ਗੋਲਡ ਨੂੰ ਉਹ ਕਿੱਥੇ ਮੇਰੀ ਗੱਲ ਮੰਨਦਾ ਨਾਲੇ ਸੋਨੂੰ ਦਾ ਪਤਾ ਹੀ ਆ ਆ ਇਹ ਤਾਂ ਮੈਨੂੰ ਪਤਾ ਹੀ ਨਹੀਂ ਮੈਂ ਤਾਂ ਇਹ ਜੇ ਕੰਮਾਂ ਤੋਂ ਬਹੁਤ ਦੂਰ ਹਾਂ ਚਲੋ ਤਾਂ ਤੈਨੂੰ ਪਤਾ ਜਿਹੇ ਜਹਾ ਹੈਗਾ ਤਾਂ ਹੈਗਾ ਤਾਂ ਕਿਸੇ ਦੀ ਗੱਲ ਮੰਨਦਾ ਵੀ ਮੈਂ ਵੀ ਉਹਨੂੰ ਸਮਝਾਇਆ ਸੀ ਤੂੰ ਪਰ ਇਹ ਜੇ ਕੰਮਾਂ ਤੋਂ ਥੋੜਾ ਦੂਰ ਰਹਾ ਕਰ ਇਹ ਤਾਂ ਗੱਲ ਹੈਗੀ ਆ ਚਾਚਾ ਜੀ ਉਹ ਪਤਾ ਹੈ ਕਿਵੇਂ 골ਡੀ ਨੂੰ ਰਿਸ਼ਤਾ ਜਿਹਾ ਕਰਾ ਆਣੇ ਆਪਾਂ ਹੋਰ ਚਾਚਾ ਕਰਾ ਦੇ ਨਲੇ ਕੰਮ ਤੋਂ ਖੜਾ ਛੁੱਟੂਗਾ ਬਹੁਤ ਔਖੇ ਹੁੰਨੇ ਆਗੇ ਨਲੇ ਘਰ ਸਾਹਮਣੇ ਵਾਲੀ ਆਜੂ ਵਧੀਆ ਉਹ ਤੇਰੀ ਚਾਚੀ ਦੀ ਰਿਸ਼ਤੇਦਾਰੀ ਚ ਹੈਗੀ ਐ ਕੁੜੀ ਬੰਦ ਤੇਰੀ ਚਾਚੀ ਕਹਦੀ ਆਪਾਂ ਕਰਦੇ ਆਂ ਫਿਰ ਉਹਨਾਂ ਨਾਲ ਗੱਲ ਲੈ ਫਿਰ ਤਾਂ ਹੋਰ ਵੀ ਵਧੀਆ ਚਾਚਾ ਨਲੇ ਘਰ ਪਰਿਵ ਨਲੇ ਬਾਰ ਦਾ ਬੰਦਾ 100 ਵਰਦੇ ਰੱਖਦਾ ਤੂੰ ਤਾਂ ਫੇਰ ਵੀ ਕਰਦਾਗਾ ਚੱਲ ਚੰਗਾ ਪਰ ਜਸ਼ਨ ਮੈਂ ਚੱਲਦਾ ਤੇ ਤੇਰੀ ਚਾਚੀ ਨਾਲ ਮੈਂ ਜਾ ਕੇ ਘਰੇ ਗੱਲ ਕਰਦਾ ਨਾਲੇ ਮੈਂ ਸ਼ਾਮ ਨੂੰ ਫਿਰ ਗੋਲਡੀ ਨਾਲ ਕਰ ਦਾਂ ਗੱਲ ਚੰਗਾ ਜਸ਼ਨ ਪਰ ਠੀਕ ਆ ਚਾ ਚੰਗਾ ਲੈ ਵਈ ਮਤਰਾ ਆਪਣਾ ਵੀ ਹੋ ਗਿਆ ਘਰ ਜਾਣ ਦਾ ਟਾਈਮ ਆ ਮੈਂ ਡੰਗਰ ਪਸ਼ੂਆਂ ਦਾ ਕਰਾਂਗੇ ਉਹ ਤਾਂ ਹੀਰ ਜੋਗੇ ਹੀ ਰਹਿ ਗਿਆ ਉਹ ਕਿਹੜਾ ਸਾਮੂ ਡੰਗਰ ਆ ਹਾ ਹਾ ਵੇ ਆਗੇ ਜਾਂਦੇ ਜਾੜਦੇ ਨੇ ਇਹ ਆਪ ਤਾਂ ਮਰੂਗਾ ਨਾਲ ਮੈਨੂੰ ਵੀ ਮਰ ਪਊਗਾ ਗੋਲਡੀ ਵੇ ਉਹ ਗੋਲਡੀ ਹਾਂ ਆਗੇ ਜਾਂਦੇ ਜਿਹੜਾ ਤਾਂ ਉਹ ਤਾਂ ਕੀ ਹੋ ਗਿਆ ਹੁਣ ਆਹ ਕੌਣ ਭਾਂਦਰਾ ਉਹ ਕੋਈ ਨਹੀਂ ਹੈਗਾ ਹੱਕ ਮਾਰਿਆ ਕੀ ਇਹ ਤਾਂ ਸੱਤੇ ਦਾ ਉਹਦਾ ਕੁਛ ਨਹੀਂ ਯਾਰਾ ਉਹ ਜਿਹਦੇ ਬਾਰੇ ਹੀਰ ਨਹੀਂ ਦੱਸਦੀ ਸੀ ਉਹ ਆ ਮੁੰਡਾ ਏ ਤੇ ਹਮਲਾ ਹੋ ਗਿਆ ਜਿਹਦਾ 6 ਵਜੇ ਸੀ ਉਹ ਡਾਕਟਰ ਨੇ ਇਹਨੂੰ ਆਏ ਆਖੇ ਕਹਿੰਦਾ ਇਹਦੇ ਰੈਸਟ ਕਰਵਾ ਦੇ ਉਹ ੱਛੇ ਲੈ ਆ ਮੈਂ ਆ ਚੱਲ ਚੱਲੇ ਕੰਮ ਕਰ ਲੂ ਰੋਟੀ ਪਾਣੀ ਖਾ ਲੂ ਉਹ ਗੱਲ ਸਹੀ ਈ ਚਾਚੇ ਦੀ ਕੋਈ ਨਾ ਕੋਈ ਚੰਦ ਤੋਂ ਚੜ ਕੇ ਟੇਗਾ ਉਹ ਤੂੰ ਫੇਰ ਆ ਗਿਆ ਦੀਆਂ ਗੱਲਾਂ 'ਚ ਨਾਲੇ ਕਿਤੇ ਖੜਿਆ ਆਪਣੇ ਨਾਲ ਉਹ ਉਹ ਕੋਈ ਸਿਆਣੇ ਬੰਦੇ ਦੀ ਵੀ ਗੱਲ ਸਮਝ ਲਿਆ ਕਰੋ ਸਾਰਾ ਦਿਨ ਆਪdio ਮਨ ਮਰਜ਼ੀ ਕਰੀ ਜਾਂਦੇ ਹੋ ਉਹੀ ਸੁਣੀ ਚੱਲੀ ਆ ਯਾਰ ਆਪਣੇ ਕੁਛ ਲੈ ਕੇ ਖਾ ਲਿਆ ਉਹਨਾਂ ਤੋਂ ਮੈਂ ਮੂਹ ਨਹੀਂ ਸੁਣਦਾ ਤੂੰ ਸੁਣੀ ਚੱਲ ਆਪਦੀ ਕੋਈ ਨਾ ਅੱਥਨੇ ਆਊਗਾ ਕਰ ਲਈ ਗੱਲ ਕੀ ਗੱਲ ਹੋ ਗਈ ਮੈਂ ਕਦੋਂ ਦੀ ਸੁਣੀ ਜਾਨੀ ਐ ਕਾ ਤੂੰ ਬੇਸੀ ਜਾਨਦੇ ਹੋ ਤੁਸੀਂ ਉਹ ਕੁਝ ਨਹੀਂ ਹੀ ਰਿਹਾ ਤਾਂ ਉਹ ਬੋਲ ਗਿਆ ਨਾ ਮੈਂ ਸਾਰੀ ਗੱਲ ਸੁਣੀ ਆ ਤੂੰ ਨਾ ਰਹਿਣ ਜਾ ਕਰੋ ਕਿਉਂ ਲੜਦੇ ਹੋ ਨੇ ਉਹ ਨਾਣਾ ਹੀਰਾ ਉਹਦਾ ਕੱਟਾ ਆ ਖੁੱਲ ਗਿਆ ਜੀ ਮੈਂ ਤਾਂ ਆ ਪੁੱਛਦਾ ਜੀ ਨੂੰ 골ਡੀ ਆਹੋ ਬਸ ਰਹਿਂਦੇ ਸਭ ਸੁਣ ਲਿਆ ਮੈਂ ਜਾ ਜਾ ਕੇ ਕੰਮ ਕਰ ਲੈ ਤੂੰ ਕੋਈ 골ਡੀ ਉਹ ਤਾਂ ਨਿਆਣਾ ਹੈਗਾ ਤੂੰ ਤਾਂ ਸਿਆਣਾ ਹੈ ਉਹੀਂ ਕਾ ਤੋ ਲੜੀ ਜਾਣਾ ਹੁਣੇ ਤੂੰ ਚੁੱਪ ਕਰ ਜਾ ਕਰ ਪਰ ਮੈਨੂੰ ਕਿਹੜਾ ਬੋਲਣਾ ਪਸੰਦ ਆ ਮਜਬੂਰੀ ਚ ਬੋਲਣਾ ਪੈਂਦਾ ਅੱਛਾ ਮੈਂ ਤੈਨੂੰ ਸਬਜੀ ਕਿਆ ਸੀ ਸੱਚ ਲਿਆਣ ਲਿਆ ਆ ਉਧਰ ਹੀ ਜਾਂਦਾ ਜੀ ਮੈਂ ਲਿਆਉਣਾਂ ਨਾਲੇ ਕਾਲੇ ਵਾਸਤੇ ਦੱਸ ਕੁਝ ਲਿਆਉਣਾਂ ਦਾ ਨਹੀਂ ਰੂਟ ਲਈ ਆਈ ਉਹਦੇ ਵਾਸਤੇ ਵਧੀਆ ਰਹਿਣਗੇ ਚੱਲ ਕੋਈ ਨਾ ਮੈਂ ਲਿਆ ਦਿੰਦਾ ਮੇਰੀ ਗੱਲ ਸੁਣ ਮੈਂ ਤਾਂ ਪੈਸੇ ਲੈ ਜਾ ਮੈਂ ਲੈ ਕੇ ਆਨੀ ਆ ਉਹ ਨਹੀਂ ਨਹੀਂ ਯਾਰ ਤੂੰ ਤਾਂ ਐ ਗੱਲਾਂ ਕਰਨ ਲੱਗੀ ਜਿਵੇਂ ਬੇਗਾਨੀ ਹੋਵੇਂ ਲੈ ਯਾਰ ਤੂੰ ਪਹਿਲਾਂ ਹੀ ਮੇਰੇ ਤੇ ਇੰਨੇ एहसान ਕੀਤੇ ਆ ਲੈ ਇਹਦੇ ਇਨਸਾਨ ਕਿੱਡੇ ਕਿਨਿਆਰਾ ਤੂੰ ਤਾਂ ਮੇਰੀ ਦੋਸਤ ਆ ਹੁਣ ਤੋਂ ਸੱਚੀ ਦੱਸਾਂ ਜਿੱਥੇ ਮੇਰੇ ਆਪਣੇ ਸਾਰੇ ਪਾਸਾ ਵਟ ਗਏ ਉੱਥੇ ਸਿਰਫ ਤੂੰ ਮੇਰੇ ਨਾਲ ਖੜਿਆ ਮੈਂ ਸੱਚੀ ਕਦੇ ਤੇਰਾ ਦੇਣਾ ਨਹੀਂ ਦੇ ਸਕਦੀ ਤੂੰ ਦੁਖੀ ਕਦੋਂ ਹੋਣੀ ਆ ਚੱਲ ਮੈਂ ਜਾਨਾ ਕਾਲੇ ਵਾਸਤੇ ਨਾਲ ਫਲ ਫੂਟ ਲਿਓ ਨਾਲ ਸਬਜ਼ੀ ਲਿਓ ਚੱਲ ਠੀਕ ਹੈ ਇੱਥੇ ਜਾਇਆ ਠੀਕ ਆ ਨਾਲੇ ਘਰ ਦਾ ਖਿਆਲ ਰੱਖੀ ਠੀਕ ਆ ਹੀਰਾ ਹੀਰਾ ਕਾਲਾ ਵਾਚਾ ਮਾਰੀ ਜਾਂ ਹਾਂ ਕਾਲੇ ਕੀ ਹੋਇਆ ਠੀਕ ਆ ਤੂੰ ਹਾਂ ਹੀਰ ਮੈਂ ਠੀਕ ਆ ਤੂੰ ਦੱਸ ਕਿਵੇਂ ਆ ਜਦੋਂ ਤੂੰ ਠੀਕ ਆ ਫਿਰ ਮੈਨੂੰ ਕੀ ਹੋਣਾ ਓ ਯਾਰ ਮੈਨੂੰ ਕੁਝ ਨਹੀਂ ਹੋ ਸਕਦਾ ਹੈਗਾ ਜਿੰਨਾ ਚਿਰ ਤੂੰ ਮੇਰਾ ਧਿਆਨ ਰੱਖ ਰਹੀ ਹੈਂਗੀ ਮੈਂ ਤਾਂ ਸੱਚੀ ਡਰੀ ਗਈ ਸੀ ਪਰ ਸ਼ੁਕਰ ਆ ਰੱਬ ਦਾ ਕਿ ਤੂੰ ਠੀਕ ਆ ਓ ਯਾਰ ਮੈਂ ਇਹ ਨਹੀਂ ਜਾਉਂ ਜਾਰੀ ਜਿਉਂਨਾ ਮੇਰੇ ਨਾਲ ਕੀ ਐਸੇ ਹਜਾ ਬੈਠ ਸੀਗਾ ਜਿਹੜਾ ਸਾਹ ਕਿਸੇ ਕੀਤਾ ਉਹਨੇ ਮੇਰੇ ਨਾਲ ਓ ਯਾਰ ਡਾਕਟਰ ਨੇ ਤੈਨੂੰ ਪਹਿਲਾਂ ਹੀ ਕਿਹਾ ਕਿ ਆਪਣੇ ਦਿਮਾਗ ਤੇ ਜ਼ਿਆਦਾ ਜ਼ੋਰ ਨਾ ਪਾ ਤੂੰ ਇਹ ਸਭ ਗੱਲਾਂ ਛੱਡ ਹਾਂ ਯਾਰ ਮੇਰਾ ਸਿਰ ਵੀ ਬਹੁਤ ਅਰਥ ਕਰਦਾ ਹੈਗਾ ਤੂੰ ਨਾ ਰੈਸਟ ਕਰ ਲੈ ਇਹਨਾਂ ਸਭ ਗੱਲਾਂ ਤੇ ਧਿਆਨ ਨਾ ਦੇ ਤੂੰ ਤਾਂ ਠੀਕ ਆ ਜੀਰਾ ਆਪਾਂ ਰਹੇ ਕਿਥੇ ਹਾਂ ਯਾਰ ਆਪਾਂ ਗੋਲਡੀ ਦੇ ਘਰੇ ਰਹਿ ਰਹੇ ਹਾਂ ਉਹ ਬਹੁਤ ਚੰਗਾ ਦੋਸਤ ਹੈ ਮੇਰਾ ਗੋਡੀ ਮੈਂ ਪਛਾਣਿਆ ਨਹੀਂ ਗਾ ਯਾਰ ਮੈਨੂੰ ਤੈਨੂੰ ਲੱਭਰੀ ਸੀ ਨਾ ਯਾਰ ਗੋਟੀ ਪਾਣੀ ਪੀ ਕੇ ਤੇ ਨੂੰ ਕਿ ਫਿਰ ਆਪਾਂ ਅੱਨੇ ਲਾਉਂਦੇ ਸੰਨੀਦਾਰ ਲਾਏ ਆਣੇ ਘਰੇ ਜਾ ਕੇ ਚੱਲ ਉਹ ਗੋਟੀ ਹਾਂ ਉਹ ਕੋਣ ਪਈ ਕੁੜੀ ਜੂ ਏ ਓਏ ਕਦੇ ਹੋਰ ਹੀ ਨਾ ਪੰਗਾ ਹੋ ਗਿਆ ਹੋਵੇ ਕੋਈ ਦੇਖ ਲੈ ਜਾ ਆ ਜਾ ਹੋਰ ਦੇਖ ਮੜਾ ਜਾ ਦੇਖ ਲਾ ਕੇ ਹੈਲੋ ਓ ਹੈਲੋ ਓਏ ਮੈਨੂੰ ਲਾਦਾ ਬਿਓ ਸੋਰੀਏ ਨੂੰ ਪਾਣੀ ਪੂਣੀ ਪਲਾ ਪਾਣੀ ਦੇ ਆ ਲੈ ਹੁਣ ਹਰ ਲਾ ਫੜ ਪਾਣੀ ਆ ਲੈ ਪਾਣੀ ਪਲਾ ਕੁੜੀ ਕੋਟੀ ਕੁੜੀ ਮੈਨੂੰ ਘਬrai ਜੀ ਲੱਗਦੀ ਐ ਇਹ ਮੈਨੂੰ ਮੇਂਹ ਲੱਗਦਾ ਹੁਣਾਂ ਗੱਲ ਪੈ ਜੇ ਆਪਣੇ ਨਾ ਨਾ ਹੁਣ ਤਾਂ ਲੋਟ ਲੱਗਦੀ ਐ ਪਾਣੀ ਪਿਲਾ ਤੂੰ ਤੁਸੀਂ ਠੀਕ ਹੋ ਜੀ ਹਾਂ ਜੀ ਕੀ ਗੱਲ ਹੋ ਗਈ ਤੁਹਾਨੂੰ ਮੈਂ ਨਾ ਰਾਤ ਨੂੰ ਸੜਕਾਂ ਤੇ ਫੇਰੀ ਸੀ ਕਿ ਭੁੱਖੀ ਪਾਣੀ ਤੇ ਇੱਥੇ ਮੋਟਰ ਚੱਲਦੀ ਹੋਈ ਕਿ ਬਾਣੀ ਪੀਣਾਗੀ ਮੈਨੂੰ ਨਾ ਬਹੁਤ ਚੱਕਰ ਆ ਰਹੇ ਸੀ ਕਿ ਮੈਂ ਡਿੱਗੀ ਮੈਨੂੰ ਕੋਈ ਦੁੱਖ ਜੇ ਚ ਲੱਗਦੇ ਹੋ ਤੁਸੀਂ ਤੁਸੀਂ ਪਲੀਸ ਮੇਰੀ ਹੈਲਪ ਕਰ ਦੋ ਹਾਂ ਜੀ ਦੱਸੋ ਮੈਨੂੰ ਨਾ ਬਹੁਤ ਭੁੱਖ ਲੱਗ ਗਿਆ ਮੈਂ ਕੁਝ ਖਾਣਾ ਇੱਥੇ ਕੁਝ ਖਾਣ ਨੂੰ ਹੈਗਾ ਨਹੀਂ ਜੀ। ਆਪਾਂ ਕੋਈ ਬਾਹਰ ਹੀ ਖਾ ਲੈਂਦੇ ਕੋਈ ਚੀਜ਼। ਪਲੀਜ਼ ਜੀ ਤੁਸੀਂ ਕੁਝ ਖਾਣ ਨੂੰ ਦੇ ਦਿਓ ਮੈਨੂੰ ਥੋੜਾ ਬਹੁਤ ਆਸਾਨ ਹੋਊ। ਤੁਸੀਂ ਐਂ ਕਰੋ ਕਰੀਬ ਅੱਗ ਚੱਲੋ ਨਾਲ ਤਾਂ ਤੁਸੀਂ ਰੈਸਟ ਕਰ ਲਿਓ। ਨਾਲੇ ਰੋਟੀ ਪਾਣੀ ਖਾ ਲਿਓ। ਠੀਕ। ਅੱਛਾ ਹੀਰਾ ਤਦੋਂ ਕਰੇ ਨਹੀਂ ਕੁਝ ਦੱਸ ਕੇ ਹੀ ਯਾਰ। ਓ ਯਾਰ ਤੂੰ ਇਹ ਸਭ ਗੱਲਾਂ 'ਚ ਧਿਆਨ ਨਾ ਦੇ। ਤੂੰ ਬਸ ਰੈਸਟ ਕਰ ਲੈ। ਮੈਂ ਵੀ ਆਪਣੇ ਘਰ ਦੇ ਕੰਮ ਕਰਦੀਆਂ ਕੁਝ। ਓ ਠੀਕ ਆ ਕਰਨਾ। ਮੈਨੂੰ ਜੇ ਕੁਝ ਚਾਹੀਦਾ ਹੋਇਆ ਮੈਨੂੰ ਦੱਸ ਤੀ। ਕੋਈ ਗੱਲ ਨਹੀਂ। ਮੈਂ ਤੈਨੂੰ ਬਾਅਦ ਵਿੱਚ ਮਾਫੀ। ਕਿੰਨਾ ਪਿਆਰ ਕਰਦੀ ਆ ਮੈਨੂੰ ਮੇਰੇ ਕਰਕੇ ਆਪਣਾ ਘਰ-ਵਾਰ ਸਭ ਕੁਝ ਛੱਡੀ ਪਈ ਆ ਪਰ ਇਸ ਨੂੰ ਇਹ ਨਹੀਂ ਪਤਾ ਹੈਗਾ ਬੀਹ ਦੁਨੀਆ ਤੇ ਮੈਂ ਕੁਝ ਤਾਂ ਨਾ ਮੈਂ ਮਗੜਾ ਇਹ ਤਾਂ ਕਰਦਾ ਸਭ ਕੁਝ ਦੱਸਦਾ ਪਰ ਇਹ ਡਰ ਲੱਗਦਾ ਕਿਤੇ ਕੰਬਲੀ ਦਾ ਦਿਲ ਹੀ ਨਾ ਟੁੱਟ ਜੇ 골ਡੀ ਕਰਈਆਂ 골ਡੀ ਇਹ ਕੋਣ ਆ ਗਿਆ ਕਰੇ 골ਡੀ ਤਾਂ ਘਰੇ ਵੀ ਨਹੀਂ ਹੈਗਾ ਨਾ ਜਸ਼ਨ ਕਰਿਆ ਸਭ ਮੈਂ ਇੱਕ ਵਾਰ ਕਹਿ ਕੇ ਦੱਸ ਦਿੰਨੀ ਹਾਂ ਹਾਂਜੀ ਗੋਲਡੀ ਦੇ ਜਸ਼ਨ ਕਿੱਥੇ ਦੇ ਆ ਜਸ਼ਨ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ ਤੇ ਗੋਲਡੀ ਸਬਜ਼ੀ ਲੈਣ ਗਿਆ ਹੋਇਆ ਬਾਹਰ ਕੰਮ ਹੈ ਸੀ ਮਾੜਾ ਹੈ ਗੋਲਡੀ ਤੱਕ ਕੋਈ ਨਹੀਂ ਤੁਸੀਂ ਬੈਠੋ ਥੋੜੇ ਟਾਈਮ ਤੱਕ ਉਹ ਆਂਦੇ ਹੀ ਹੋਣੇ ਕੋਈ ਨਹੀਂ ਬੈਹਿ ਜਾਂਦੇ ਓ ਚਾਚਾ ਰਹਿਤਾਂ ਹੋਰ ਚਾਚਾ ਜੀਵੇਂ ਵਧੀਆ ਫਿਰ ਠੀਕ ਆ ਵਧੀਆ ਹੀ ਵਧੀਆ ਕਿੱਥੋਂ ਆਇਆ ਬਾਅਦ ਸਬਜ਼ੀ ਲੈ ਕੇ ਆਇਸੀ ਠੀਕ ਆ ਠੀਕ ਆ ਹੋਰ ਦੱਸੋ ਘਰ ਬਰ ਵਧੀਆ ਸਾਰੇ ਵਧੀਆ ਨੇ ਤੂੰ ਦੱਸ ਹਾਂ ਹਾਂ ਵਧੀਆ ਹੀ ਚਲੋ ਤੁਸੀਂ ਬੈਠੋ ਮਾੜੀ ਬਾ ਸਬਜ਼ੀ ਫੜਾਇਆ ਠੀਕ ਬੜ ਰੱਖਿਆ ਕੋਈ ਲਾਹਿਰ ਸਬਜ਼ੀ ਅੱਛਾ ਠੀਕ ਲੈ ਚਾਚਾ ਜੀ ਆਏ ਨੇ ਉਹਨਾਂ ਵਾਸਤੇ ਚਾਹ ਬਣਾ ਦੇ ਮੈਂ ਤੇਰੀ ਹੋਈ ਸੀ ਕੋਈ ਨਹੀਂ ਮੈਂ ਲੈ ਕੇ ਆਉਣੀ ਹਾਂ ਹਾਂ ਮੈਂ ਨਿੱਜ ਗੱਲਾਂ ਬਾਤਾਂ ਕਰਨਾ ਚਾਹਾਂਗਾ ਹੋਰ ਫਿਰ ਚਾਚਾ ਜੀ ਕਿਵੇਂ ਹੁਣਾ ਹੋਇਆ ਮੈਂ ਤਾਂ ਆਇਆ ਸੀ ਮੈਂ ਤਾਂ ਸੁਖ ਸੰਤ ਗੁੱਸੀਏ ਖਾਸਾ ਟਾਈਮ ਹੋ ਗਿਆ ਮੈਂ ਆਇਆ ਨਹੀਂ ਸੀਗਾ ਚਲੋ ਵਧੀਆ ਹੀ ਆ ਗਏ ਸੁਖ ਸੰਤ ਤਾਂ ਵਧੀਆ ਹੋਰ ਦੱਸੋ ਚਾਚੀ ਠੀਕ ਆ ਹਾਂ ਚਾਚੀ ਠੀਕ ਆ ਤੇ ਆ ਕੁੜੀ ਕੌਣ ਇਹਦਾ ਚਾਚਾ ਜੀ ਦੋਸਤ ਆ ਮੇਰੀ ਕੌਣ ਜਜ ਨਾਲ ਪੜਦੇ ਨੇ ਜੀ ਅਲ ਰਹਿਣ ਆ ਗਈ ਮੈਂ ਚਲੋ ਮਿਲ ਚੁੱਕੀ ਵਧੀਆ ਤੇਰੀ ਚਾਚੀ ਤਾਂ ਆਏ ਕਹਿੰਦੀ ਸੀ ਗੋਲਦੀ ਨੇ ਵਿਆਹ ਕਰਾ ਲਿਆ ਆਪਾਂ ਨੂੰ ਬੁਲਾਏ ਜੀ ਉਹ ਨਹੀਂ ਨਹੀਂ ਚਾਚਾ ਜੀ ਇਹਦਾ ਮੇਰੀ ਦੋਸਤ ਆ ਮਿਲਣ ਆ ਗਈ ਨਲੇ ਬਿਆ ਤੇ ਸੋਣ ਨੂੰ ਕਾਤੋਂ ਨਹੀਂ ਬੁਲਾਵਾਂਗੇ ਸੋਹੰਦਾ ਬੁਲਾਵਾਂਗੇ ਸੋਣੇ ਦਾ ਰੌਣਕਾਂ ਉਹ ਤਾਂ ਤੇਰੀ ਗੱਲ ਸਹੀ ਆ ਮੈਂ ਤਾਂ ਕਹਿੰਦਾ ਮੈਂ ਕਿਹਾ ਲੋਕ ਪਿੰਡ 'ਚ ਗੱਲਾਂ ਕਰਦੇ ਨੇ ਕਿ ਕੁੜੀ ਉਹਨਾਂ ਦੇ ਘਰੇ ਆਈ ਵੀ ਆ ਨਹੀਂ ਚਾਚਾ ਜੀ ਅੰਨ੍ਹਾ ਹੀ ਕੋਈ ਗੱਲ ਨਹੀਂ ਲੋਕਾਂ ਦਾ ਕੰਮ ਤਾਂ ਬੋਲਣੀ ਹੁੰਦਾ ਜੇ ਉਹਨਾਂ ਨਾਲੇ ਆਪਾਂ ਆਪਣੇ ਪੱਦਰ ਤੇ ਲੋਟਾਂਗੇ ਉਹ ਮੈਂ ਤਾਂ ਐਂ ਕਹਿੰਦਾ ਤੂੰ ਕਿਹੜਾ ਮੇਰੀ ਮੰਨਣੀ ਆ ਨਾਲੇ ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਸੀਗੀ ਹਾਂਜੀ ਬੋਲੋ ਚਾਚਾ ਜੀ ਉਦੋਂ ਦੀ ਚਾਚੀ ਆਏ ਕਹਿੰਦੇ ਉਹਦੀ ਰਿਸ਼ਤੇਦਾਰੀ 'ਚ ਕੋਈ ਕੁੜੀ ਆ ਵੀ ਆਪਾਂ ਗੋਲਡੀ ਦਾ ਸਾਗ ਕਰਾ ਦਿੰਦੇ ਆ ਲੋ ਚਾਚਾ ਜੀ ਚਾਹ ਪੀਓ ਈਸਲਾ ਬਰ ਤੇਰੀ ਦੱਸਾਂ ਉਹ ਇਹਦਾ ਚਾਚਾ ਜੀ ਮੰਨਿਆ ਨਾ ਇਹਦਾ ਕੋਈ ਉਮਰ ਵੀ ਨਹੀਂ ਹੋਈ ਬਿਆਹ ਲਈ ਉਹ ਮੈਂ ਤਾਂ ਐਸੀ ਤੇਰੀ ਬਿਆਹ ਦੀ ਉਮਰ ਹੋਈ ਜਾਂਦੀ ਸੀ ਨਾਲ ਤੇਰੀ ਚਾਚੀ ਬੜਾ ਜ਼ੋਰ ਪਾਈ ਜਾਂਦੀਆਂ ਕਹਿੰਦੀ ਕੁੜੀ ਬਹੁਤ ਸੋਹਣੀ ਆ ਨਾਲੇ ਕੁੜੀ ਪੜੀ ਲਿਖੀ ਚਲੋ ਦੇਖ ਲਓ ਚਾਚਾ ਜੀ ਫੇਰਾ ਨਾਰੇ ਮੇਰਾ ਕੋਈ ਸਾਰਾ ਬੜਾ ਹਾਂ ਹਾਂ ਦੇਖੋ ਚਾਚਾ ਜੀ ਸਾਨੂੰ ਪਤੀਆ ਆਪਣੇ ਘਰੇ ਕੋਈ ਮਾਗਰ ਹੈਗਾ ਨਹੀਂ ਆਪਾਂ ਸਾਰੀ ਤਸੱਲੀ ਵਾਲੀ ਕੁੜੀ ਲਿਓਣੀ ਆ ਇੱਕ ਪਿੱਛੇ ਕਬੀਲਦਾਰੀ ਵੀ ਸਾਹਮਣੇ ਸਾਰਾ ਘਰ ਕੱਪਾ ਉਹ ਤਾਂ ਕੋਈ ਨਾ ਆਪਾਂ ਗੱਲ ਕਲੀਅਰ ਕਰ ਲਾਂਗੇ ਤੂੰ ਬਾਕੀ ਆਂਦਾ ਤੇਰੀ ਹਾਂ ਜਾਂ ਨਾ ਫਿਰ ਮੇ ਤਾਂ ਚਾਚਾ ਜੀ ਕੋਈ ਨਾ ਮੈਂ ਫਿਰ 2000 ਰੁਪਏ ਦੇਣਾ ਤੇ ਤੇਰੀ ਚਾਚੀ ਨੂੰ ਲੈ ਕੇ ਉੱਥੇ ਜਾ ਕੇ ਆਉਣਾ ਹਾਂਜੀ ਬਾਕੀ ਕੋਈ ਮੰਗ ਮੰਗਾ ਉਹ ਦੱਸ ਦੇ ਨਾ ਨਾ ਮੰਗਦਾ ਕੋਈ ਨਹੀਂ ਜੀ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੋਇਆ ਨਹੀਂ ਹੁਣ ਤਾਂ ਗੱਲ ਹੋ ਜੂ ਹਨਾ ਵਿਆਹ ਤੋਂ ਬਾਅਦ ਕਰ ਓਖਾ ਜਾ ਹੋ ਜਾਂਦਾ ਹਾਂ ਇਹ ਗੱਲ ਤਾਂ ਹੈਗੀ ਹੈ ਜੀ ਨਾ ਕੋਈ ਮੰਗ ਨਹੀਂ ਹੈਗੀ ਮੇਰੇ ਤਾਂ ਤੇ ਫਿਰ ਮੈਂ ਤੇਰੀ ਚਾਚੀ 2000 ਰੁਪਏ ਦੇਣਾ ਤੇ ਜਾਇ ਆਉਨੇ ਆ ਫਿਰ ਕਰਦੇ ਆ ਗੱਲ ਉਹਨਾਂ ਨਾਲ ਵੀ ਕੀ ਕਹਿੰਦੇ ਨੇ ਉਹ ਨਾ ਠੀਕ ਹੈ ਜੀ ਕੋਈ ਨਾ ਮੈਨੂੰ ਫੋਨ ਤੇ ਦੱਸ ਦੋ ਫਿਰ ਚਲ ਠੀਕ ਹੈ ਫਿਰ ਮੈਂ ਚੱਲਦਾ ਚੰਗਾ ਗੋਲਡ ਠੀਕ ਹੈ ਓਕੇ ਫਿਰ ਓਕੇ ਕਰਕੇ ਆਉਨੇ ਆ ਫ ਗੋਲਡੀ ਆਇਰਾ ਕਿਦੇ ਵਿਆਹ ਦੀਆਂ ਗੱਲਾਂ ਚੱਲੀ ਜਾਂਦੀਆਂ ਸੀ ਉਹਦਾ ਤੇਰੇ ਵਿਆਹ ਦੀਆਂ ਗੱਲਾਂ ਕਰਦਾ ਸੀ ਮੇਰੇ ਵਿਆਹ ਦੀਆਂ ਓਏ ਹੋਰ ਆ ਉਹ ਚਾਚੀ ਕਿਆਂ ਦੀ ਗੋਲਡੀ ਨੇ ਵਿਆਹ ਕਰਾ ਲਿਆ ਨਾਲੇ ਘਰੇ ਕੁੜੀ ਰੱਖੀ ਬੈਠਾ ਅੱਛਾ ਹੋਰ ਆ ਲੋਕ ਵੀ ਪਤਾ ਨਹੀਂ ਕਿਹੜੇ ਕਿਹੜੇ ਗੱਲਾਂ ਕਰਦੇ ਨੇ ਕੋ ਯਾਰ ਆਪਾਂ ਕੀ ਲੈਣਾ ਲੋਕਾਂ ਤੋਂ ਲੋਕਾਂ ਨੂੰ ਬੋਲੀ ਜਾਂਦੇ ਜੋ ਬੋਲਦੇ ਆ ਇੱਕ ਗੱਲ ਹੋਰ ਦੱਸਾਂ ਹੀਰ ਤੈਨੂੰ ਕਿਹੜੀ ਗੱਲ ਚਾਚਾ ਨਾਲੇ ਮੈਨੂੰ ਰਿਸ਼ਤਾ ਕਰਾਉਂਦਾ ਅੱਛਾ ਤਾਂ ਹੀ ਇੰਨਾ ਖੁਸ਼-ਖੁਸ਼ ਲੱਗਦਾ ਅੱਜ ਓਏ ਹੋਰ ਆ ਆਪਦੇ ਵਿਆਹ ਦੀ ਖੁਸ਼ੀ ਕਿਹ ਨੂੰ ਨਹੀਂ ਹੁੰਦੀ ਇਹ ਇੱਕ ਗੱਲ ਹੋ ਰਹੀ ਰ ਕੀ ਉਹ ਮੈਨੂੰ ਐ ਲਾਦਾ ਕਿ ਚਾਚਾ ਬਣਾ ਗੇਮ ਨਾ ਖੇੜ ਜੀ ਉਹ ਤੂੰ ਟੈਨਸ਼ਨ ਨਾ ਲਈ ਜਾ ਐਵੇਂ ਸੋ ਤੱਕ ਤੇਰਾ ਸ਼ਗਨ ਹੀ ਪੈਂਦਾ ਨਾ ਮੈਂ ਇਸੇ ਘਰ ਚ ਰਹੂੰਗੀ ਇਹ ਤਾਂ ਹੋਰ ਵੀ ਵਧੀਆ ਗਲੇ ਕਾਲਾ ਠੀਕ ਹੋ ਜੂ ਤੱਕ ਰ ਹਾਂ ਸਹੀ ਗੱਲ ਆ ਉਹ ਨਾਲੇ ਉੱਠਿਆ ਕਿ ਨਾ ਉਹ ਉੱਠਿਆ ਤਾਂ ਸੀ ਪਰ ਮੈਂ ਉਹਨੂੰ ਦੁਬਾਰੇ ਰੈਸਟ ਕਰਨ ਲਈ ਕਹਤਾ ਸੀ ਅੱਛਾ ਚਲ ਠੀਕ ਆ ਮੈਂ ਵੀ ਮਰਕ ਚਾਉਂਗਾ ਮੈਂ ਵੀ ਤੇਰੇ ਨਾਲ ਹੀ ਚੱਲਦੀ ਆ ਚਲ ਫਿਰ ਚੱਲੀਏ ਬੋਲਦੀ ਕਾਲਾ ਕੱਲਾ ਕੀ ਬਹਿ ਕੇ ਸੋਚੀ ਜਾਂਦਾ ਮੈਨੂੰ ਵੀ ਪਤਾ ਤੂੰ ਬੋਲ ਮਾਰ ਕੇ ਦੇਖ ਇਹਨੂੰ ਇਹ ਵੀ ਗੱਲ ਠੀਕ ਆ ਕਾਲੇ ਹਸਰੀ ਗਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਅਮੀਰ ਕਰਦਾ ਸਾਰੇ ਠੀਕ ਹੋਗੇ ਤੇ ਉਹਨਾਂ ਨੇ ਸਾਡੀ ਵੀਡੀਓ ਦੇਖਿਆ ਤੁਰਾ ਸਾਫਰ ਭਾਗ ਪੰਜਵਾਂ ਅਮੀਰ ਕਰਦਾ ਵਧੀਆ ਲੱਗਿਆ ਉਹ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਹੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਆਪਾਂ ਬੋਲਦੇ ਹਾਂ ਪਿਛਲੀ ਵੀਡੀਓ ਦੇ ਪਹਿਲੇ 15 ਮਿੰਟ ਪਹਿਲਾਂ ਹੈਗਾ ਜੀ ਸ਼ੇਗੜਾ ਬੱਕ ਡੀਪੂ ਏ ਆਰ ਟੀਮ ਜਸਪਰੀ ਜੱਸੀ ਬੋਲਾ ਸਿੰਘ ਹਰਮਨ ਕੌਰ ਕਰਨ ਕੌਰ ਨਵਦੀਪ ਤੇ ਰਾਣੀ ਕੌਰ ਮਨਜੋਤ ਸਿੰਘ ਮੈਗਦੀਪ ਕੌਰ ਜਸਮੀਨ ਜਸਮੀਨ ਜਸਪਾਲ ਚੰਗਾਲ ਰੂਪ ਸਾਹਰੇਵਾਲ ਖੁਸ਼ੀ ਖੁਸ਼ੀ ਨੀਰੂ ਬਾਲਿਆਣੀਆਂ ਤੇ ਰਜਨਪ੍ਰੀਤ ਕੌਰ ਇਹ ਸੀ ਪਿਛਲੀ ਵੀਡੀਓ ਦੇ ਪਹਿਲੇ 15 ਮਿੰਟਾਂ ਜੀ ਵੀ ਜਲਦੀ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾ ਵੀ ਬੋਲ ਸਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਆ ਕਰੋ ਜਿੰਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬਰ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਤੁਹਾਡੇ ਕੋਲ ਵੀਡੀਓ ਪਹਿਲਾਂ ਪਹਿਲਾਂ ਆ ਸਕੇ ਧੰਨਵਾਦ